ਹਾਂਜੀ, ਕਿੱਦਾਂ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਤੇ ਹਾਜ਼ਰ ਹਾਂ ਅੱਜ ਆਪਾਂ Payal Param ਦਾ ਇੱਕ ਨਵਾਂ ਲਾਈਵ ਲੈ ਕੇ। Payal Param ਨੇ ਰਾਤ ਨੂੰ ਲਾਈਵ ਆ ਕੇ ਕੀ ਰਿਪਲਾਈ ਕੀਤਾ ਤੇ ਕਿਸ ਕੀਤਾ ਰਿਪਲਾਈ, ਦਿਖਾਉਂਦੇ ਹਾਂ ਤੁਹਾਨੂੰ ਵੀਡੀਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਛੋਟੀ ਰਿਕੁਐਸਟ ਹੈ, ਜਿੰਨੇ ਵੀ ਯਾਰ ਦੋਸਤ ਮਿੱਤਰ ਇਸ ਚੈਨਲ ਤੇ ਨਵੇਂ ਆਏ ਨੇ, ਵੀਡੀਓ ਦੇ ਥੱਲੇ ਬਣੇ ਬਲੈਕ ਰੰਗ ਦੇ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਜ਼ਰੂਰ ਜਾਇਓ ਤੇ ਨਾਲ ਬੈਲ ਦੇ ਆਈਕਨ ਤੇ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਤੁਹਾਨੂੰ ਸਾਡੀ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਦੇਖਣ ਨੂੰ ਮਿਲੇ। ਬਾਕੀ ਤੁਸੀਂ ਇਸ ਪੂਰੇ ਮਸਲੇ ਬਾਰੇ ਕੀ ਸੋਚਦੇ ਹੋ, ਸਾਨੂੰ ਆਪਣੇ ਕੀਮਤੀ ਵਿਚਾਰ ਕਮੈਂਟਾਂ 'ਚ ਦੇ ਕੇ ਜ਼ਰੂਰ ਜਾਇਓ। ਤੁਹਾਨੂੰ ਕੌਣ ਸਹੀ ਲੱਗਦਾ ਤੇ ਕੌਣ ਗਲਤ ਲੱਗਦਾ ਹੈ, ਸਾਨੂੰ ਇਹ ਵੀ ਦੱਸ ਕੇ ਜ਼ਰੂਰ ਜਾਇਓ। ਬਾਕੀ ਇੱਦਾਂ ਦੀਆਂ ਹੋਰ ਨਵੀਆਂ ਅਪਡੇਟ ਦੇਖਣ ਦੇ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਨਾਲ ਬੈਲ ਦੇ ਆਈਕਨ ਤੇ ਪ੍ਰੈਸ ਕਰਕੇ ਜ਼ਰੂਰ ਜਾਇਓ। ਬਾਕੀ ਤੁਹਾਡਾ ਬਹੁਤਾ ਸਮਾਂ ਨਾ ਲੈਂਦੇ ਹੋਏ ਝਲਕ ਮਰਾਉਂਦੇ ਹਾਂ ਤੁਹਾਨੂੰ Payal Param ਦੇ ਅੱਜ ਦੇ ਇਸ ਲਾਈਵ ਤੇ, ਕੀ ਕਿਹਾ Payal Param ਨੇ ਰਾਤ ਨੂੰ ਲਾਈਵ ਆ ਕੇ ਅਤੇ ਕਿਸ ਨੂੰ ਕੀਤਾ ਸੀ ਰਿਪਲਾਈ, ਦਿਖਾਉਂਦੇ ਹਾਂ ਤੁਹਾਨੂੰ ਵੀਡੀਓ। ਆਓ ਝਲਕ ਮਾਰਦੇ ਹਾਂ ਵੀਡੀਓ ਤੇ। ਬਾਕੀ ਮਿਲਦੇ ਹਾਂ ਜਲਦੀ ਕਿਸੇ ਹੋਰ ਨਵੀਂ ਅਪਡੇਟ ਨਾਲ, ਉਦੋਂ ਤੱਕ ਰੱਬ ਰਾਖਾ, ਧੰਨਵਾਦ।
ਪਿਨ ਕਰ ਰਹੀ ਹਾਂ ਐਸਟ੍ਰੋਲੋਜਰ ਪ੍ਰੀਤ ਦੀ। ਦੇਖੋ, ਬਹੁਤ ਬੰਦੇ ਹੁੰਦੇ ਜੋ ਤੁਹਾਨੂੰ ਫੇਕ ਦੱਸਦੇ ਆ ਕਿ ਤੁਹਾਡੀ ਲਾਈਫ 'ਚ ਇਹ ਚੀਜ਼ ਹੋਣ ਵਾਲੀ, ਤੁਹਾਡੀ ਲਾਈਫ 'ਚ ਉਹ ਚੀਜ਼ ਹੋਣ। ਇੱਕ ਮਿੰਟ ਫਿਲਟਰ ਲਾਉਣ ਦਿਓ ਯਾਰ। ਤੁਹਾਡੀ ਲਾਈਫ 'ਚ ਇਹ ਚੀਜ਼ ਹੋਣੀ ਆ। ਜੇ ਤੁਸੀਂ ਕਿਸੇ ਗੁਰੂ ਘਰ ਨਾਲ ਜੁੜਨਾ ਹੈ ਨਾ, ਉਹ ਮਤਲਬ ਕੁਝ ਹੁੰਦੇ ਐਸਟ੍ਰੋਲੋਜਰ ਜੋ ਵਧੀਆ ਹੁੰਦੇ ਆ, ਹਨਾ। ਤੇ ਆ ਪ੍ਰੀਤ ਆ ਨੀਚੇ ਐਸਟ੍ਰੋਲੋਜਰ, ਇਹ ਮਤਲਬ ਉੱਦਾਂ ਦੇ ਨਹੀਂ ਹੈਗੇ ਜਿੱਦਾਂ ਹੁੰਦਾ ਕਿ ਤੁਸੀਂ ਆਹ ਕਰੋ, ਤੁਸੀਂ ਉਹ ਕਰੋ। ਇਹ ਵਾਹਿਗੁਰੂ ਦੇ ਨਾਲ ਹੀ ਜੋੜਨਗੇ ਤੁਹਾਨੂੰ। ਤੇ ਤੁਸੀਂ ਇਹਨਾਂ ਤੋਂ ਜੋ ਵੀ ਜੋ ਪੁੱਛਣਾ ਆਪਣੇ ਬਾਰੇ, ਆਪਣੇ ਫਿਊਚਰ ਬਾਰੇ, ਹਨਾ, ਆਪਣੀ ਲਾਈਫ ਤੇ ਕੀ ਚੱਲ ਰਿਹਾ, ਕੀ ਨਹੀਂ ਚੱਲ ਰਿਹਾ, ਹਨਾ, ਤੇ ਤੁਸੀਂ ਇਹਨਾਂ ਨੂੰ ਪੁੱਛ ਸਕਦੇ ਆ। ਬੜੇ ਫੇਕ ਲੋਕ ਹੁੰਦੇ ਆ, ਬਟ ਇਹ ਮੈਂ ਇਹਨਾਂ ਨੂੰ ਪਰਸਨਲੀ, ਮੇਰਾ ਇਹਨਾਂ ਨਾਲ ਕੰਟੈਕਟ ਆ, ਮੈਂ ਜੋ ਵੀ ਚੀਜ਼ ਕਰਦੀ ਇਹਨਾਂ ਨੂੰ ਪੁੱਛ ਕੇ ਕਰਦੀ ਆ। ਬਾਬਾ ਵਿਸ਼ਨਾ, ਅੱਠ ਕੁ ਰੋਟੀਆਂ ਮੇਰੀਆਂ ਲਾ ਲਈ ਬੁੱਗੇ। ਨਹੀਂ ਨਹੀਂ, ਤੇਰੇ ਲਈ ਪੂਰੀ ਪਲੇਟ ਬੋਰੀ ਲਿਆਵਾਂਗੇ ਆਟੇ ਦੀ। ਤੂੰ ਮੈਨੂੰ ਆਟਾ ਸਿਟਾ ਦੇ ਦੋ ਬੋਰੀਆਂ, ਮੈਂ ਕਹਿੰਦੀ ਡੇਲੀ ਖਾ ਜਾਇਆ ਕਰ, ਠੀਕ ਹੈ ਯਾਰ। ਮੇਰਾ ਵੀ ਸੋਚ ਲਓ, ਹੁਣ ਮੈਂ ਵੀ ਵਿਆਹ ਵੀ ਕਰਾਉਣਾ। ਸ਼ਰਮ ਕਰੋ ਵੇ, ਸ਼ਰਮ, ਥੋੜੀ ਬਹੁਤੀ ਸ਼ਰਮ। ਹਾਂਜੀ ਡੀਅਰ, ਤੇ ਤੁਸੀਂ ਐਸਟ੍ਰੋਲੋਜਰ ਪ੍ਰੀਤ ਨੂੰ ਫੋਲੋ ਕਰ ਸਕਦੇ ਆ, ਕਿਉਂਕਿ ਮੈਂ ਇਹਨਾਂ ਤੋਂ ਜੋ ਵੀ ਚੀਜ਼ ਕਰਨੀ ਮੈਂ ਪੁੱਛ ਕੇ ਇਹਨਾਂ ਤੋਂ ਕਰਦੀ ਹਾਂ। ਤੇ ਤੁਸੀਂ ਵੀ ਇਹ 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 ਨਹੀਂ ਹੈਗਾ ਕਿ ਇਹਦੀ ਪ੍ਰਮੋਸ਼ਨ ਕਰ ਰਹੀ ਹਾਂ ਮੈਂ, ਇਹ ਪਰਸਨਲੀ ਮੇਰਾ ਬਹੁਤ ਵਧੀਆ ਇਹਨਾਂ ਨਾਲ ਕੰਟੈਕਟ ਹੈ ਇਹਨਾਂ ਦਾ, ਕਿਉਂਕਿ ਇਹ ਸਾਡੇ ਰਿਸ਼ਤੇਦਾਰੀ 'ਚ ਹੀ ਆ ਤੇ ਵਧੀਆ ਨੇ ਇਹ। ਤੇ ਤੁਸੀਂ ਵੀ ਪੁੱਛ ਸਕਦੇ, ਜੇ ਨਾ ਤੁਹਾਨੂੰ ਬੈਨੀਫਿਟਸ ਬੈਨੀਫਿਟਸ ਹੋਇਆ ਇਹ ਚੀਜ਼ ਨਾਲ, ਫਿਰ ਤੁਸੀਂ ਮੈਨੂੰ ਕਿਹੋ। ਪ੍ਰੀਤ ਸਹਿਜ, ਮੈਂ ਤਾਂ ਸਭ ਕੋ ਇਗਨੋਰ ਕਰਤੀ ਹੂੰ, ਵਟਐਵਰ। ਵਿਆਹ ਸੋਨੂੰ ਨਾ ਨਾ ਮੇਰੀ ਕੁੜੀ ਸੈੱਟ ਕਰਾ ਦੋ। ਪੰਜਾਬੀ ਮੈਨੂੰ ਤੇਰੇ ਨਾਲ ਨਹੀਂ ਹੋਣੀ ਨਾ, ਤੂੰ ਭਾਵੇਂ ਦੋ ਕੁਆਂਟਲ ਕਣਕ ਸਿੱਟਿਆ ਕਿਸੇ ਘਰ, ਤੇਰੇ ਨਹੀਂ ਹੋਣੀ। ਦੋ ਕੁਆਂਟਲ ਕਣਕ ਮੈਂ ਸਿੱਟ ਜੂ ਯਾਰ, ਕੋਈ ਚੱਕਰ ਨਹੀਂ। ਬਾਬਾ ਵਿਸ਼ਨਾ ਐਡਰੈਸ ਮੈਂ ਬਾਇਓ 'ਚ ਪਾਇਆ ਹੋਇਆ ਵਾ, ਜਿਹਨੇ ਜੋ ਭਿਜਵਾਣਾ ਮੇਰੇ ਘਰ ਭਿਜਵਾ ਸਕਦਾ, ਖਾਣ ਨੂੰ ਪੀਣ ਨੂੰ ਜੋ ਵੀ ਤੁਹਾਡਾ ਮਨ ਕਰੇ, ਜੋ ਤੁਹਾਡੇ ਦਿਲ ਚ ਆਉਂਦੇ ਆ ਹਨਾ, ਜੋ ਵੀ ਤੁਹਾਡਾ ਮਨ ਕਰੇ, ਗੋਲਡ ਦੀ ਚੀਜ਼ ਹੋਵੇ ਕੋਈ ਵੀ ਹੈ ਨਾ, ਮੈਂ ਐਡਰੈਸ ਪਾਇਆ ਹੋਇਆ, ਕੱਪੜਾ ਲੀੜਾ ਕੁਝ ਵੀ ਤੁਸੀਂ ਭੇਜ ਸਕਦੇ ਹੋ, ਨੋ ਪ੍ਰੋਬਲਮ। ਕਿਉਂਕਿ ਮੈਂ ਹੁਣ ਆਪਣੇ ਘਰ ਦਾ ਐਡਰੈਸ ਸ਼ਰੇਆਮ ਪਾਇਆ ਹੋਇਆ, ਕਿਉਂਕਿ ਮੈਂ ਵਰਕ ਕਰ ਰਹੀ ਹਾਂ, ਵਰਕ ਫਰੋਮ ਹੋਮ, ਤੇ ਤੁਸੀਂ ਮੈਨੂੰ ਕੁਝ ਵੀ ਭੇਜ ਸਕਦੇ ਹੋ। ਹੁਣ ਤਾਂ ਈਜ਼ੀ ਆ, ਹੁਣ ਮੈਂ ਦੇਖਣਾ ਮੇਰੇ ਪਿਆਰ ਕਰਨ ਵਾਲੇ ਕਿੰਨੇ ਆ, ਜਿਹੜੇ ਤੁਸੀਂ ਮੈਨੂੰ ਕਹਿੰਦੇ ਹੁੰਦੇ ਨਾ ਅਸੀਂ ਤੁਹਾਨੂੰ ਮਿਲਣਾ, ਅਸੀਂ ਤੁਹਾਨੂੰ ਮਿਲਣਾ। ਹੁਣ ਤਾਂ ਮੈਂ ਐਡਰੈਸ ਵੀ ਪਾਇਆ ਹੋਇਆ, ਹੁਣ ਮਿਲੋ ਮੈਨੂੰ। ਚਲੋ ਮੈਂ ਦੇਖਦੀ ਕਿੰਨੇ ਕੰਮ ਦੇ ਤੁਸੀਂ ਫਿਰ। ਨਾ ਜੀ ਨਾ ਵੀਰੇ, ਪੈਗ ਨਹੀਂ ਲਾਉਂਦੇ ਆਪਾਂ, ਸੌਰੀ। ਕਾਹਤੋਂ ਡਰ ਡਰ ਲਾਉਣੀ ਯਾਰੀਆਂ, ਬਈਆਂ ਦੇ ਮੁੰਡੇ ਮਾੜੇ ਨਹੀਂ ਹੁੰਦੇ। ਫੋਨ ਕਰਾਂ ਐਵੇਂ ਹੀ ਥੋੜੀ ਦੇਰ ਚ ਕਰਦੀ ਆ ਮੈਂ, ਅਜੇ ਬਿਜ਼ੀ ਆ ਹਜੇ। ਮੈਂ ਆਪਣੀ ਸਹੇਲੀਆਂ ਨਾਲ ਗੱਲ ਕਰ ਲਵਾਂ, ਬੀਬੋ ਦੀਆਂ ਨਾਲ, ਇੱਥੇ ਆਈਆਂ ਹੋਈਆਂ। ਪਾਇਲ ਮੈਂ ਆਉਣਾ, ਆ ਜਾ ਯਾਰ, ਤੈਨੂੰ ਮਨਾ ਕੀਤਾ। ਆਪਾਂ ਨਾ ਇੱਥੇ ਅੱਜ ਤੁਹਾਨੂੰ ਦਿਖਾਉਂਦੇ ਹਾਂ, ਇੱਥੇ ਮੈਂ ਨਾ ਲਾਈਟਿੰਗ ਲਗਵਾਉਣੀ ਆ। ਇਹ ਆਪਾਂ ਇੱਥੇ ਨਾ ਇੱਥੇ ਕੁੜੀਆਂ ਮਤਲਬ ਸੂਟ ਵਗੈਰਾ ਜੋ ਵੀ, ਇੱਥੇ ਨਹੀਂ ਜਾਣਾ ਹੈਗਾ, ਇੱਥੇ ਬਿਲਕੁਲ ਨਹੀਂ ਜਾਣਾ ਹੈਗਾ। ਇਹ ਥੋੜਾ ਜਿਹਾ ਮੈਂ ਆਪੇ ਢੋਰੀ ਸ਼ੋਰੀ ਲਾਈ ਹੈ ਤੇ ਇੱਥੇ ਲਾਈਟਿੰਗ ਵਾਈਟਿੰਗ ਹੁਣ ਸੈੱਟ ਹੋਣਾ ਵਾ, ਠੀਕ ਹੈ। ਤੇ ਇਹ ਮੇਰਾ ਰੂਮ ਆ ਤੇ ਇਹ ਮੇਰੇ ਬਾਬਾ ਜੀ ਨੇ, ਧਿਆਨ ਨਾਲ ਦੇਖ ਲਓ, ਠੀਕ ਹੈ। ਇਹ ਮੇਰੇ ਬਾਬਾ ਦੀਪ ਸਿੰਘ ਜੀ ਨੇ, ਜਿਨ੍ਹਾਂ ਨੂੰ ਮੈਂ ਬਹੁਤ ਦਿਲੋਂ ਮੰਨਦੀ, ਮੇਰੇ ਰੂਮ 'ਚ ਹੀ ਰਹਿੰਦੇ ਨੇ। ਤੇ ਤੁਸੀਂ ਆਪ ਜੱਜਮੈਂਟ ਕਰ ਲਓ ਕਿ ਮੈਂ ਕਿੰਨਾ ਕੁ ਗਲਤ ਕੰਮ ਕਰਦੀ ਕਿ ਕਿੰਨਾ ਕੁ ਸਹੀ, ਕਿ ਜੇ ਮੇਰੇ ਰੂਮ 'ਚ ਬਾਬਾ ਜੀ ਬੈਠੇ ਨੇ ਤੇ ਮੈਂ ਕੁਝ ਚੰਗਾ ਹੀ ਕਰਾਂਗੀ ਨਾ, ਮਾੜਾ ਤਾਂ ਨਹੀਂ ਕਰਾਂਗੀ ਕੁਛ। ਤੁਸੀਂ ਆਪ ਸਮਝਦਾਰ ਹੋ ਨਾ। ਹੁਣ ਇੱਥੇ ਤੋਂ ਇੱਥੇ ਦਾ ਤੁਸੀਂ ਜੱਜਮੈਂਟ ਲਾ ਸਕਦੇ ਹੋ ਨਾ, ਬੜੇ ਜਿਹੜੇ ਕਹਿੰਦੇ ਸੀਗੇ ਕਿ ਪਾਇਲ ਇੱਦਾਂ ਦੀ ਹੈ, ਪਾਇਲ ਉਹ ਕਰਦੀ, ਪਾਇਲ ਇਹ ਕਰਦੀ ਆ, ਤੇ ਹੁਣ ਤਾਂ ਕਈਆਂ ਨੂੰ ਯਕੀਨ ਆ ਗਿਆ ਹੋਣਾ ਕਿ ਮੈਂ ਆਪਣੇ ਰੂਮ 'ਚ ਹੀ ਬਾਬਾ ਜੀ ਰੱਖੇ ਹੋਏ ਤੇ ਮੈਂ ਕੀ ਕੀ ਕਰਦੀ ਹੋਊਂਗੀ, ਕੀ ਨਹੀਂ ਕਰਦੀ ਹੋਊਂਗੀ, ਰਾਈਟ। ਤੇ ਇਹ ਆਪਾਂ ਜਲ ਲੈ ਕੇ ਆਏ ਸੀ ਸੁਹਾਣਾ ਸਾਹਿਬ ਜੀ ਤੋਂ, ਇਹ ਕੁੰਭ ਜਲ ਆ ਜਿਹੜਾ ਚੌਵੀ ਘੰਟੇ ਮੇਰੇ ਰੂਮ 'ਚ ਪਿਆ ਰਹਿੰਦਾ ਵਾ। ਤੇ ਬਾਣੀ ਪੜ੍ਹ ਕੇ ਮੈਂ ਬਦਾਮ ਰੱਖਦੀ ਹੁੰਦੀ ਦੁੱਧ 'ਚ ਰਾਤ ਨੂੰ, ਸਵੇਰੇ ਉੱਠ ਕੇ ਖਾਂਦੀ ਹੁੰਦੀ ਆ। ਤੇ ਇਹ ਮੇਰਾ ਰੂਮ ਆ ਛੋਟਾ ਜਿਹਾ, ਤੇ ਮੇਰੇ ਰੂਮ 'ਚ ਸਮਾਨ ਪਿਆ ਵਾ। ਤੇ ਇਹ ਆਪਣਾ ਘਰ ਹੈ ਛੋਟਾ ਜਿਹਾ, ਠੀਕ ਹੈ। ਤੁਹਾਨੂੰ ਮੈਂ ਅੱਜ ਘਰ ਟੂਰ ਲਾਈਵ ਤੇ ਕਰਵਾਨੀ ਆ। ਬਸ ਥੋੜੀ ਦੇਰ ਤੱਕ ਹੁਣ ਗੁਰਬਾਣੀ ਲੱਗ ਜਾਣੀ ਹੈ ਇੱਥੇ, ਕਿਉਂਕਿ ਟਾਈਮ ਹੋ ਗਿਆ ਮੇਰਾ ਗੁਰਦੁਆਰੇ ਜਾਣ ਦਾ।
ਠੀਕ ਹੈ, ਇਹ ਆਪਣੀ ਛੋਟੀ ਜਿਹੀ ਕਿਚਨ ਹੈ ਤੇ ਜਿੱਥੇ ਸਾਡੀ ਕੰਮੋਂ ਕੰਮ ਕਰਦੀ ਹੈ, ਤੇ ਆਪਣਾ ਵਾਸ਼ਰੂਮ ਹੈ, ਤੇ ਇਹ ਆਪਣਾ ਬੁਟੀਕ ਹੈ। ਆਂਟੀ, ਸਤਿ ਸ੍ਰੀ ਅਕਾਲ ਕਹਿ ਦਿਓ ਸਾਰਿਆਂ ਨੂੰ। ਲਾਈਵ ਚੱਲਦਾ ਪਿਆ ਕਿ ਸੂਟ ਜਿਹਨੇ ਸਵਾਣੇ ਆ ਸਕਦੀਆਂ ਕੁੜੀਆਂ।
ਆਓ ਜੀ, ਜਿਨ੍ਹਾਂ ਨੇ ਸੂਟ
ਆ ਮੇਰਾ ਸੂਟ ਸਟਿਚ ਹੋ ਰਿਹਾ ਗਾਇਸ, ਬਹੁਤ ਸੋਹਣਾ। ਤੇ ਆਪਣੇ ਕੋਲ ਲਹਿੰਗੇ ਵੀ ਹੈਗੇ ਆ, ਬਲਾਊਜ਼ ਵੀ ਹੈਗੇ ਆ, ਅਹ ਸਾਰਾ ਕੁਝ ਹੈਗਾ। ਤੁਸੀਂ ਦੱਸੋ ਕੀ ਚਾਹੀਦਾ? ਇੰਨੀ ਸਫਾਈ ਹੁੰਦੀ ਕਿਸੇ ਦੇ ਘਰ? ਮੇਰੇ ਘਰ ਚ ਹੁੰਦੀ, ਕਿਉਂਕਿ ਆਪਾਂ ਸਫਾਈ ਰੱਖਦੇ। ਐ ਤੇ ਕੁੜੀਆਂ ਦੇ ਫਲੈਟਾਂ 'ਚ ਚਲੇ ਜਾਓ, ਗੰਦ ਪਾ ਕੇ ਰੱਖਦੀਆਂ। छी यार, कैसी बातें कर रहे हो आप लोग। ਬਾਕੀ ਯਾਰ, ਆਓ ਕਭੀ ਜੰਮੂ। ਯਾ ਸ਼ੋਰ, ਵਧੀਆ ਵਧੀਆ। ਚੰਡੀਗੜ੍ਹ। ਮੇਰਾ ਚਾਦਰਾ ਸਿਉ ਦੂੰਗੇ? हाँ हाँ, जरूर जरूर। जम्मू यार, जम्मू जब कोई बुलाएगा तो आ ऑर्डर वगैरह दो सूट के, हम जम्मू भी आ जाएंगे आपके पास। ਅੰਮ੍ਰਿਤਸਰ ਆ ਜਾਓ। ਯਾਰ, ਮੇਰੇ ਤੋਂ ਸੱਚੀ ਦੱਸਾਂ, ਮੇਰੇ ਤੋਂ ਨਹੀਂ ਸਫ਼ਰ ਹੁੰਦਾ ਹੈਗਾ। ਜਿਹਨੇ ਆਣਾ ਮੇਰੇ ਕੋਲ ਆ ਜਿਓ, ਮੇਰੇ ਤੋਂ ਸਫ਼ਰ ਨਹੀਂ ਤੈਅ ਹੁੰਦਾ। ਮੈਂ ਤਾਂ ਉੱਥੇ ਘਰ ਜਾਣ ਲੱਗੇ ਮੇਰੀ ਆਕੜ ਜਾਂਦੀ ਹੈ। ਆਂਟੀ ਨੂੰ ਅੰਦਰ ਹੀ ਦੇ ਦਿਓ ਚਾਹ, ਕੰਮ ਕਰ ਰਹੇ ਹੋ। ਕਿਆ ਕਈਆਂ ਨੂੰ ਇੱਜ਼ਤ ਹਜਮ ਨਹੀਂ ਹੁੰਦੀ, ਸਹੀ ਗੱਲ ਹੈ, ਤਾਂ ਕਰਕੇ ਉਹਨਾਂ ਨੂੰ ਥੋੜੀ ਇੱਜ਼ਤ ਦੇਣੀ ਪੈਂਦੀ ਹੈ। ਸੋ ਇਗਨੋਰ ਕਰੋ, ਜੋ ਤੁਹਾਡਾ ਕਰਦਾ ਉਹਦਾ ਕਰੋ। ਤੇ ਅਮਰੀਕਾ ਆ ਜਾਓ। ਮੈਂ ਨਹੀਂ ਆਂਦੀ। ਐਡਰੈਸ ਮੇਰੇ ਨਾ ਜਿਹੜਾ ਪੇਜ ਆ Payal Param luxury boutique, address ਸਾਰਾ ਉਹਦੇ ਵਿੱਚ ਐਡਰੈਸ ਸਾਰਾ ਉਹਦੇ ਵਿੱਚ ਪਾਇਆ ਹੋਇਆ। ਮੈਨੂੰ ਬਾਰ-ਬਾਰ ਨਾ ਪੁੱਛੋ ਐਡਰੈਸ, ਹੁਣ ਮੈਨੂੰ ਖੇਚਣ ਆਉਂਦੇ ਮੈਨੂੰ। ਅਸੀਂ ਆਂਦੇ, ਐਡਰੈਸ ਪਾਇਆ ਹੋਇਆ ਵਾ। ਤੇ ਬਾਕੀ ਤੁਸੀਂ ਜੋ ਵੀ ਗਿਫਟ ਗੁਫਟ ਲੈ ਕੇ ਆਣਾ, ਕੋਈ ਚੱਕਰ ਨਹੀਂ ਹੈਗਾ, ਲਿਆ ਸਕਦੇ ਹੋ। ਇੰਨੀ ਵੀ ਕੋਈ ਉਹ ਨਹੀਂ ਹੈਗਾ, ਲਿਆਣਾ ਤੁਹਾਡੀ ਮਰਜ਼ੀ, ਉਹ ਤੁਹਾਡੀ ਮਰਜ਼ੀ ਹੈ, ਤੁਹਾਡੀ ਇੱਛਾ ਹੈ ਜੇ ਤੁਸੀਂ ਗਿਫਟ ਗੁਫਟ ਲੈ। ਮੈਂ ਕਹਿੰਦੀ ਖਰਚਾ ਥੋੜਾ ਬਹੁਤਾ ਕਰਿਓ, ਜ਼ਿਆਦਾ ਨਾ ਕਰਿਓ ਗਾਇਸ। ਤੋ ਥੋੜਾ ਬਹੁਤਾ ਖਰਚਾ ਕਰ ਸਕਦੇ ਹੋ, ਕੋਈ ਚੱਕਰ ਵਾਲਾ ਕੰਮ ਨਹੀਂ ਹੈਗਾ। ਹੱਥ ਤੇ ਕੀ ਲਗਾ ਯਾਰ? ਮੈਂ ਨਾ ਮੇਰੀ ਸ਼ਰਟ ਹੋਈ ਸੀਗੀ, ਮਤਲਬ ਕਲਰ ਲੱਗ ਗਿਆ ਸੀਗਾ ਉਹਨੂੰ, ਤੇ ਫਿਰ ਮੈਂ ਸੋਚਿਆ ਉਹਨੂੰ ਮੈਂ ਨੀਲ ਚ ਡਬੋ ਦਿੰਦੀ ਆ। ਮੈਨੂੰ ਕੀ ਪਤਾ ਸੀ ਨੀਲ ਮੈਨੂੰ ਹੀ ਚੜ ਜਾਣਾ ਵਾ।
ਵਿੰਟਰ ਦੇ ਸੂਟ ਲੇਟੈਸਟ। ਹਾਂਜੀ ਹਾਂਜੀ, ਤੁਸੀਂ ਮੈਂ ਤੁਹਾਨੂੰ ਇੱਕ ਤੁਹਾਨੂੰ ਗੱਲ ਦੱਸਦੀ ਹਾਂ, ਜਿਹੜੇ ਆਪਾਂ ਸ- ਬਣੇ ਬਣਾਏ ਲੈਂਦੇ ਆ ਨਾ ਆਪਾਂ ਜਿਹੜੇ, ਉਹ ਹੁੰਦੇ ਮਤਲਬ ਕੱਪੜਾ ਨਹੀਂ ਵਧੀਆ ਹੁੰਦਾ, ਸਿਰਫ ਡਿਜ਼ਾਈਨ ਹੀ ਵਧੀਆ ਲੱਗਦੇ ਉਹ। ਜੇ ਤੁਸੀਂ ਆਪ ਵੈਲਵਟ ਲੈ ਕੇ ਆਉਂਗੇ, ਉਹਦੇ ਤੇ ਡਿਜ਼ਾਈਨ ਕਰਵਾਉਣਾ ਕੁਛ ਵਧੀਆ ਹਨਾ, ਲੇਟੈਸਟ ਚੱਲਦੇ ਪਏ ਆ, ਉਹ ਤੁਸੀਂ ਕਰਵਾਓ, ਉਹ ਮੈਂ ਕਰ ਸਕਦੀ ਹਾਂ। ਚਲੋ
सोनू कोट करवानी है मैंने, रिचार्ज खत्म होने वाला है मेरा।
ਓਕੇ, ਮੇਰਾ ਨਾ ਐਸਾ ਕਰ, वाइट सूट निकाल दो, येलो दुपट्टा नहीं जिसका, वो वाला ਬੁੱਟੀਆਂ ਵਾਲਾ।
वाइट। हाँ।
ਮੈਮ, ਤੁਹਾਨੂੰ ਜਿਸ ਟਾਈਪ ਦੇ ਸੂਟ ਦਿਖਾਂ, ਤੁਸੀਂ ਉਹੀ ਟਾਈਪ ਦੇ ਬਣਾ ਦੋਗੇ? ਹਾਂਜੀ, ਬਟ ਮੈਨੂੰ ਨਾ ਕੱਪੜਾ ਕਲੀਨ ਚਾਹੀਦਾ ਵਾ। ਮੈਨੂੰ ਡਿਜ਼ਾਈਨ, ਅਗਰ ਤੁਸੀਂ ਆਪਣੇ ਡਿਜ਼ਾਈਨ ਸੂਟ ਲੈ ਕੇ ਆਣੇ ਕਢਾਈਆਂ ਵਾਲੇ, ਉਹ ਤੁਹਾਡੀ ਹੋਣਗੇ, ਸਟਿਚ ਮੈਂ ਕਰਕੇ ਦੇ ਸਕਦੀ ਹਾਂ ਹਨਾ। ਕਿ ਮੈਂ ਸਿਰਫ ਸਿੰਪਲ ਸੂਟ ਹੀ ਮਤਲਬ ਉਹ ਕਰ ਸਕਦੀ ਹਾਂ, ਡਿਜ਼ਾਈਨ ਕਰਕੇ ਤੁਹਾਨੂੰ ਦੇ ਸਕਦੀ ਹਾਂ, ਲਾਈਸਾਂ ਦੇ ਪਾਈਪਿੰਗ ਨਾਲ ਵਧੀਆ ਹਨਾ, ਇੱਕ ਉਹਦੇ ਨਾਲ। ਕਿਵੇਂ ਹੋ ਕਿਊਟ? ਮੈਂ ਵਧੀਆ ਦਲਜੀਤ। ਲੈਸ਼ਸ ਯਾਰ ਮੈਂ ਨਵੀਆਂ ਲਵਾਈਆਂ ਯਾਰ, ਮੇਰਾ ਨਾ ਬੱਚਿਆਂ ਵਾਲਾ ਫੇਸ ਹੋ ਗਿਆ ਸੀ ਜ਼ਿਆਦਾ। ਸੂਟ ਕੰਬੀਨੇਸ਼ਨ ਵੀ ਤੁਸੀਂ ਮੈਨੂੰ ਆਪਣਾ ਤੁਸੀਂ ਮੈਨੂੰ ਡਿਜ਼ਾਈਨ ਭੇਜਣਾ ਕਿ ਸਾਨੂੰ ਇਦਾਂ ਦਾ ਚਾਹੀਦਾ ਵਾ। ਮੈਨੂੰ ਵਰਕ ਵਾਲੇ ਸੂਟ, ਮੈਂ ਤੁਹਾਨੂੰ ਪਹਿਲਾਂ ਦੱਸ ਦਵਾਂ, ਜੇ ਤੁਸੀਂ ਵਰਕ ਵਾਲੇ ਸੂਟ ਆਪ ਲੈ ਕੇ ਆਣੇ ਆ ਤਾਂ ਤੁਸੀਂ ਆਪ ਲੈ ਕੇ ਸਟਿਚ ਕਰਵਾ ਸਕਦੇ ਹੋ, ਠੀਕ ਹੈ। ਫੁਲਕਾਰੀ, ਹਾਂ, ਉੱਧਰ ਤੁਹਾਨੂੰ ਗਾਲਾਂ ਕੱਢੀਆਂ। ਹੂ I don't care. Level ਦੇ ਬੰਦਿਆਂ ਨਾਲ ਗੱਲ ਕਰੋ ਥੋੜੀ ਜਿਹੀ, ਇਦਾਂ ਦੇ ਟੁੱਚੇ ਬੰਦਿਆਂ ਦੀ ਗੱਲ ਨਾ ਕਰੋ ਮੇਰੇ ਲਾਈਵ ਤੇ ਪਲੀਜ਼, ਜਿਨ੍ਹਾਂ ਨੂੰ ਬੋਲਣ ਦੀ ਅਕਲ ਨਹੀਂ, ਜਿਨ੍ਹਾਂ ਨੇ ਇੰਸਟਾ ਤੇ ਗੰਦ ਪਾਇਆ। ਨੋ, ਮੇਰੇ ਕੋਲ ਇੰਨਾ ਟਾਈਮ ਨਹੀਂ ਉਹਨਾਂ ਦੀ ਬਕਵਾਸ ਸੁਣਨ ਲਈ। ਜੱਟ ਹੁੱਡਸ ਕਿੱਦਾਂ? ਤਾਈ ਮੂਸੇ ਵਾਲੀ, welcome ਹੋ ਗਿਆ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ। ਹੈਲੋ ਸਿਸਟਰ, ਕਿਵੇਂ ਹੋ ਤੁਸੀਂ? ਮੈਂ ਬਹੁਤ ਵਧੀਆ। ਬ੍ਰਾਈਡਲ ਲਹਿੰਗਾ ਮਿਲ ਜੂਗਾ? ਸਿਸਟਰ, ਬ੍ਰਾਈਡਲ ਲਹਿੰਗਾ ਨਹੀਂ ਮੈਂ ਕਹਿ ਸਕਦੀ, ਕਿਉਂਕਿ ਹਲੇ ਮੈਂ ਉਸ ਮੈਂ ਸਿਰਫ ਸੂਟਾਂ ਦਾ ਕਰ ਰਹੀ ਹਾਂ, ਪੰਜਾਬੀ ਸੂਟਸ, ਲਹਿੰਗੇ, ਚੋਲੀਆਂ, ਮਤਲਬ ਜਿਹੜੇ ਸਿੰਪਲ ਹੁੰਦੇ। ਮੈਂ ਉਹ ਨਹੀਂ ਵਿਆਹ ਵਾਲੇ ਕੰਮ ਹੀ ਆ, ਵਿਆਹ ਮੇਰਾ ਆਪਣਾ ਨਹੀਂ ਕਰਵਾ ਰਹੀ ਹੈਗੀ ਮੈਂ, ਤੈਨੂੰ ਲਹਿੰਗਾ ਦੇ ਕੇ ਤੇਰਾ ਵਿਆਹ ਕਰਾ ਦੇਵਾਂ? ਨਾ, ਇੰਨੀ ਜਲਦੀ ਨਹੀਂ। ਮੈਂ ਠੀਕ ਆ। ਤੇ ਪਾਇਲ don't care. ਹਾਂ, I don't care. ਪਾਇਲ, ਤੁਸੀਂ ਆਪ ਵੀਅਰ ਕਰੋ ਸੂਟ, ਮੈਂ ਵੇਖ ਕੇ। ਮੈਂ ਆਲਰੇਡੀ ਵੀਅਰ ਕੀਤੇ ਹੋਏ, ਮਤਲਬ ਇੱਦਾਂ ਕਿ ਮੈਂ ਨਾ ਆਪਣੇ ਲਈ ਸੂਟ ਬਣਵਾ ਤਾਂ ਰਹੀ ਹਾਂ, ਮੈਨੂੰ ਸਿਰਫ ਦੋ ਚੀਜ਼ਾਂ ਹੋਰ ਚਾਹੀਦੀਆਂ ਜਿਹੜੀਆਂ ਇੱਥੇ ਆਈ। ਵੀਰੇ, ਮੈਨੂੰ ਲੱਗਦਾ ਆਈ ਗਏ ਆ ਸੈਟਿੰਗ ਕਰਨ ਲਈ। ਆ ਜਾਓ ਜੀ।
ਦੱਸੋ ਜੀ, ਕਿਹੜੀ ਕਿਹੜੀ ਲੈ ਕੇ ਆਏ?
ਮੈਂ ਇੱਕ ਤਾਂ ਆਹ ਵਾਲੀ ਲੈ ਕੇ ਆਈ ਆ, ਇਹ ਉੱਪਰ ਲਾਣੀ ਉਹਦੇ ਤੇ ਸ਼ੀਸ਼ੇ ਤੇ।
ਟਰੈਕ ਆ।
ਕੋਈ ਨਹੀਂ।
ਠੀਕ ਹੈ, ਤੇ ਆ ਜਿਹੜੀ ਤੁਸੀਂ ਕਿਹਾ ਸੀਗਾ ਮੈਨੂੰ ਮਿਰਰ ਤੇ।
ਹਾਂਜੀ, ਨਹੀਂ ਤੁਸੀਂ।
ਮਿੰਟ ਰੁਕੋ।
ਕੰਮ ਕਰੂੰਗਾ, ਉੱਥੇ ਡਰਿਲ ਪਈ ਹੈ ਚੌਦਾਂ ਗਰਾਊਂਡ ਦੇ ਬਾਹਰ।
ਆ ਦੇ।
ਹੈਮਰ ਉਹ ਚੱਕ ਕੇ ਬਸ ਉਹ।
ਠੀਕ।
ਲੋ ਜੀ, ਕੰਮ ਵੀ ਹੋਣ ਲੱਗ ਗਿਆ ਜੀ।
ਕਿੰਨੇ? ਚੌਦਾਂ।
ਤੇ ਮਤਲਬ ਆਹ ਕੱਢ ਦਵਾਂ ਫੁੱਲ ਜੀ? ਇਹਨਾਂ ਦਾ ਤਾਂ ਕੋਈ ਕੰਮ ਨਹੀਂ ਹੈ ਜੀ, ਬਾਅਦ ਚੋਂ ਹੀ ਲਾਵਾਂਗੇ ਇਹਨਾਂ ਨੂੰ। ਪਹਿਲਾਂ ਪਤਾ ਹੁੰਦਾ ਮੈਂ ਉੱਥੇ ਤੇ ਚੱਕ ਲਿਆਂਦੀ, ਬਥੇਰੇ ਲੱਗੇ ਹੋਏ ਸੀਗੇ।
ਕਿੱਥੇ ਪਈ ਆ ਪਰਮ ਡਰਿਲ?
ਚੌਦਾਂ ਗਰਾਊਂਡ।
ਯਾਰ, ਮੇਰਾ ਘਰ ਦੇਖ ਕੇ ਕੀ ਕਰਨਾ, ਸੜਿਆ ਘਰ ਆ ਮੇਰਾ। This is my beautiful home. This is my home. ਹਾਏ ਰੱਬਾ ਵੇ। ਲੋ ਜੀ, ਉਹ ਲਾਣ ਵਾਲੇ ਵੀ ਆ ਗਏ ਆ, ਆਪਣਾ ਇੱਧਰ ਸ਼ਗਨ ਵੀ ਪੈ ਗਿਆ। ਹਾਏ ਪਾਇਲ ਦੀਦੀ, ਬੁਟੀਕ ਕਿੱਥੇ ਆ? ਗਿਲਕੋ ਪਾਰਕ ਹਿਲਸ ਦੇ ਨਾਲ ਹੈਗਾ।